ਸ਼ਹਿਰ ਦੇ ਵਿੱਚੋਂ ਵਿੱਚ ਦਿਨ ਦਿਹਾੜੇ ਲੁੱਟ ਦੀ ਇੱਕ ਵੱਡੀ ਵਾਰਦਾਤ ਨੂੰ ਲੁਟੇਰਿਆਂ ਨੇ ਅੰਜਾਮ ਦਿੱਤਾ ਹੈ ਤੇ ਮਾਮਲਾ ਹੈ ਬਰਨਾਲਾ ਦਾ, ਜਿੱਥੇ ਕਿ ਘਰ ਦੇ ਬਾਹਰ ਖੜੀ ਗੱਡੀ ਦੇ ਵਿੱਚੋਂ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀ ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਨਕਦੀ ਚੋਰੀ ਕਰਕੇ ਲੈ ਗਏ ਨੇ ਤੇ ਇਹ ਘਟਨਾ ਆੜ੍ਹਤ ਦਾ ਕੰਮ ਕਰਨ ਵਾਲੇ ਇੱਕ ਵਪਾਰੀ ਦੇ ਨਾਲ ਘਟੀ ਹੈ ਤੇ ਲੁਟੇਰਿਆਂ ਨੇ ਪੂਰੀ ਯੋਜਨਾ ਬਣਾ ਕੇ ਇਸ ਡਕੈਤੀ ਨੂੰ ਅੰਜਾਮ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਆੜ੍ਹਤੀਏ ਨੇ ਬੈਂਕ ਦੇ ਵਿੱਚੋਂ ਪੰਜ ਲੱਖ ਰੁਪਏ ਕਢਵਾਏ ਸੀ ਤੇ ਉਹਨਾਂ ਵਿੱਚੋਂ ਕੁਝ ਪੈਸੇ ਆਪਣੀ ਦੁਕਾਨ ਵਿੱਚ ਰੱਖ ਲਏ ਤੇ ਬਾਕੀ ਦੋ ਲੱਖ ਸੱਤਰ ਹਜ਼ਾਰ ਰੁਪਏ ਘਰ ਦੇ ਬਾਹਰ ਖੜੀ ਗੱਡੀ ਦੇ ਵਿੱਚ ਰੱਖ ਦਿੱਤੇ ਤੇ ਇਸ ਤੋਂ ਬਾਅਦ ਲੁਟੇਰਿਆਂ ਨੇ ਇਹਨਾਂ ਰੁਪਇਆਂ ਦੇ ਉੱਤੇ ਹੱਥ ਸਾਫ਼ ਕਰ ਦਿੱਤਾ।
ਖੁਸ਼ਹਾਲ ਗੋਇਲ। ਅਸੀਂ ਨਾ ਕੋਟਕ ਮਹਿੰਦਰਾ ਬੈਂਕ 'ਚ ਗਿਆ ਸੀ ਮੈਂ ਪੈਸੇ ਕਢਾਉਣ ਪੰਜ ਲੱਖ ਰੁਪਇਆ। ਕੋਟਕ ਮਹਿੰਦਰਾ ਬੈਂਕ 'ਚ ਮੈਂ ਪੰਜ ਲੱਖ ਰੁਪਇਆ ਕਢਾ ਲਿਆ। ਉਹ ਤੋਂ ਬਾਅਦ ਸਾਡੀ ਦੁਕਾਨ ਹੈ ਮੰਡੀ 'ਚ ਇੱਕ ਨੰਬਰ, ਉੱਥੇ ਗਿਆ ਮੈਂ, ਉੱਥੇ ਦੋ ਲੱਖ ਤੀਹ ਹਜ਼ਾਰ ਰੁਪਇਆ ਮੈਂ ਦੇ ਤਾ। ਉਹ ਤੋਂ ਬਾਅਦ ਦੋ ਲੱਖ ਸੱਤਰ ਹਜ਼ਾਰ ਰੁਪਇਆ ਮੈਂ ਝੋਲੇ 'ਚ ਪਾ ਕੇ, ਝੋਲੇ 'ਚ ਪਏ ਸੀ, ਉਹ ਘਰੇ ਲਿਆਇਆ। ਘਰੇ ਲਿਆ ਕੇ ਪੈਸੇ ਮੈਂ ਕਾਰ 'ਚ ਰੱਖ ਤੇ, ਮੈਂ ਸਕੂਟਰੀ ਅੰਦਰ ਲਾਤੀ ਤੇ ਮੈਂ ਦੋ ਮਿੰਟ ਪੰਜ ਮਿੰਟ ਅੰਦਰ ਗਿਆ ਸੀ ਵਾਸ਼ਰੂਮ 'ਚ, ਇੰਨੇ ਨੂੰ ਜਦੋਂ ਬਾ- ਬਾਹਰ ਆਏ ਤਾਂ ਵਾਕਾ ਹੋਇਆ ਪਿਆ ਸੀ। ਉਹ ਸ਼ੀਸ਼ਾ ਤੋੜ ਕੇ ਪੈਸੇ ਲੈ ਗਏ। ਸੀਸੀਟੀਵੀ 'ਚ ਫੁਟੇਜ ਕਲੀਅਰ ਨਹੀਂ ਆਈ, ਫੁਟੇਜ ਤਾਂ ਆਈ ਹੈ ਵੈਸੇ, ਉਹ ਮੋਟਰਸਾਈਕਲ ਹੋਣੀ ਫੁਟੇਜ ਤਾਂ ਆਈ, ਦੋ ਜਣੇ ਆਈ, ਕੋਈ ਨਹੀਂ ਪ੍ਰੋਫੈਸ਼ਨਲ ਬੰਦੇ ਤੋਂ ਲੱਗਦਾ ਸ਼ੱਕ ਕੋਈ ਨਹੀਂ ਕਿਸੇ ਤੋਂ।
ਸੀਸੀਟੀਵੀ 'ਚ ਫੁਟੇਜ ਆਈ ਹੈ ਜੀ।
ਅਸੀਂ ਤਾਂ ਚਾਹੁੰਦੇ ਸਾਡਾ ਇਨਸਾਫ ਕੀਤਾ ਜਾਵੇ, ਸਾਡਾ ਇਨਸਾਫ ਕੀਤਾ ਜਾਵੇ, ਸਾਡੇ ਪੈਸੇ ਵਾਪਸ ਦਵਾਈ ਜਾਣ, ਇਹੋ ਜਿਹੇ ਲੋਕਾਂ ਨੂੰ ਫੜਿਆ ਜਾਵੇ ਤਾਂ ਕਿ ਸ਼ਹਿਰ ਦੀ ਗਾਹਾਂ ਤੋਂ ਵੀ ਉਹ ਰਹੇ ਸਹੀ।
ਸੁਰਿੰਦਰ ਗੋਇਲ। ਸਹੀ ਕਹਿਣਾ ਚਾਹੁੰਦੇ, ਜਿਹੜਾ ਇਹ ਦਿਨੇ ਘਟਨਾ ਹੋਈ ਹੈ, ਐਸੀਆਂ ਘਟਨਾਵਾਂ ਸ਼ਹਿਰ 'ਚ ਬਹੁਤ ਜ਼ਿਆਦਾ ਹੋ ਰਹੀਆਂ ਨੇ। ਅਸੀਂ ਵਪਾਰੀ ਬੰਦੇ ਹਾਂ ਤੇ ਸਾਡਾ ਮੂਹਰੇ ਕਣਕ ਦਾ ਵੀ ਸੀਜ਼ਨ ਹੈ, ਕਿਸਾਨ ਵੀ ਆਉਣਗੇ, ਬੈਂਕਾਂ ਨਾਲ ਵੀ ਅਸੀਂ ਕੈਸ਼ ਲੈਣਾ ਵੀ ਹੈ, ਦੇਣਾ ਵੀ ਹੈ। ਇਸ ਕਰਕੇ ਅਸੀਂ ਆਪਦੀ ਸੇਫਟੀ ਪੱਖੋਂ ਚਾਹੁੰਦੇ ਹਾਂ ਵੀ ਸਰਕਾਰ ਨੂੰ ਚਾਹੀਦਾ ਵੀ ਇਸ ਵੱਲ ਪੂਰੇ ਤੋਂ ਪੂਰਾ ਧਿਆਨ ਦੇ ਕੇ ਵੀ ਸਾਡੀ ਸੇਫਟੀ ਰੱਖੇ।
ਇਸ ਬਾਰੇ ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਇਹ ਲੁੱਟ ਦੀ ਘਟਨਾ ਸ਼ਹਿਰ ਦੇ ਵਿੱਚੋਂ ਵਿੱਚ ਹੋਈ ਹੈ ਤੇ ਅਜਿਹੇ ਇਲਾਕੇ ਦੇ ਵਿੱਚ ਡਕੈਤੀ ਦੀ ਘਟਨਾ ਦੇ ਨਾਲ ਸ਼ਹਿਰ ਵਾਸੀਆਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਉਹਨਾਂ ਇਹ ਅਪੀਲ ਕੀਤੀ ਹੈ ਕਿ ਪ੍ਰਸ਼ਾਸਨ ਅਸਮਾਜਿਕ ਤੱਤਾਂ ਉੱਤੇ ਸਖਤ ਕਾਰਵਾਈ ਕਰੇ।
ਕਵਿਸ਼ ਗੋਇਲ ਜੀ। ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਦਰਖਾਸਤ ਕਰਨਾ ਚਾਹੂੰਗਾ, ਇਲੈਕਸ਼ਨ ਟਾਈਮ ਚੱਲ ਰਿਹਾ ਹੈਗਾ, ਇਲੈਕਸ਼ਨ ਟਾਈਮ ਹੋਣ ਦੇ ਦੌਰਾਨ ਵਾਧੂ ਫੋਰਸਿਸ ਆਸੇ-ਪਾਸੇ ਲੱਗੀਆਂ ਹੋਈਆਂ ਨੇ, ਚਾਰੋਂ ਪਾਸੇ ਸ਼ਹਿਰ ਨੂੰ ਘੇਰਿਆ ਹੋਇਆ ਫੋਰਸਿਸ ਦੇ ਨਾਲ। ਇਸ ਕਰਕੇ ਅਮਨ ਸ਼ਾਂਤੀ ਸ਼ਹਿਰ 'ਚ ਬਰਕਰਾਰ ਰੱਖਣ ਵਾਸਤੇ, ਲੋਕਾਂ ਨੂੰ ਸੁੱਖ ਦਾ ਸਾਹ ਲੈਣ ਵਾਸਤੇ ਇਹੋ ਜਿਹੇ ਬੰਦਿਆਂ ਤੇ, ਜਿਹੜੇ ਅਣਪਛਾਤੇ ਲੋਕ ਇਹੋ ਜਿਹੇ ਗਲਤ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਛੇਤੀ ਤੋਂ ਛੇਤੀ ਫੜਿਆ ਜਾਣਾ ਚਾਹੀਦਾ ਤਾਂ ਕਿ ਸ਼ਹਿਰ 'ਚ ਅਮਨ ਕਾਨੂੰਨ ਦੀ ਵਿਵਸਥਾ ਸਹੀ ਤਰੀਕੇ ਨਾਲ ਮੇਨਟੇਨ ਕੀਤੀ ਰਹੇ ਜਾ ਸਕੇ। ਹੁਣ ਇਹ ਸ਼ਹਿਰ ਦੇ ਜਿਹੜਾ ਇਹ ਵਾਰਦਾਤ ਕੀਤੀ ਹੈ, ਜਮਾਂ ਸ਼ਹਿਰ ਦਾ ਕਰੀਮ ਏਰੀਆ, ਸ਼ਹਿਰ ਦੇ ਜਮਾਂ ਵਿੱਚ ਪਜੱਗ 'ਚ ਹੈ। ਅਗਰ ਇਸੇ ਏਰੀਆ 'ਚ ਵੀ ਇਹੋ ਜਿਹੀ ਵਾਰਦਾਤਾਂ ਹੋ ਰਹੀਆਂ ਨੇ ਤਾਂ ਆਪਾਂ ਨੂੰ ਜਾਂ ਆਮ ਇਨਸਾਨ ਨੂੰ ਇਹ ਸੋਚਣਾ ਬਹੁਤ ਮਜਬੂਰ ਵਾਲੀ ਗੱਲ ਹੈ ਵੀ ਆਪਾਂ ਕਿੱਥੇ ਸਿਕਿਉਰ ਹੈ, ਕਿੱਥੇ ਨਹੀਂ। ਹੈ ਜੀ, ਹਰ ਇੱਕ ਨੂੰ ਕੈਸ਼ ਦੀ ਦੇਖੋ ਹਿਲਜੁਲ ਹੋਣੀ ਹੈ, ਦੇਖੋ ਜ਼ਿਮੀਂਦਾਰ ਨੇ ਵੀ ਕੈਸ਼ ਲੈਣਾ, ਬੈਂਕਾਂ 'ਚੋਂ ਵੀ ਨਿਕਲਣਾ। ਇਸ ਚੀਜ਼ ਵਾਸਤੇ ਪ੍ਰਸ਼ਾਸਨ ਨੂੰ ਖਾਸ ਧਿਆਨ ਦੇਣਾ ਪਊ, ਖਾਸ ਫੋਰਸਿਸ ਹੋਰ ਇੰਪਲੋਈ ਕਰਨੀਆਂ ਪੈਣਗੀਆਂ ਤਾਂ ਕਿ ਇਸ ਚੀਜ਼ਾਂ ਦੇ ਜਿਹੜੇ ਵਾਰਦਾਤਾਂ ਨੇ ਉਸ 'ਚ ਲੋਕਾਂ ਨੂੰ ਅਮਨ ਸ਼ਾਂਤੀ ਬਰਕਰਾਰ ਰਹਿ ਸਕੇ। ਲੋਕਾਂ ਦੀ ਸਿਹਤ ਦਾ ਵੀ ਧਿਆਨ ਰੱਖਦੇ ਹੋਏ ਇਸ ਚੀਜ਼ 'ਚ ਹੈਲਥ ਪੱਖੋਂ ਵੀ ਕਈ ਵਾਰ ਕੋਈ ਹੋਰ ਵਾਰਦਾਤ ਵੀ ਕਰ ਸਕਦਾ, ਕੋਈ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ। ਸਰਕਾਰ ਨੂੰ ਇਸ ਚੀਜ਼ ਵਾਸਤੇ ਖਾਸ ਧਿਆਨ ਦੇਣਾ ਚਾਹੀਦਾ।
ਉਧਰ ਪੁਲਿਸ ਦਾ ਕਹਿਣਾ ਹੈ ਕਿ ਪੀੜਤ ਵਪਾਰੀ ਦੇ ਬਿਆਨਾਂ ਦੇ ਆਧਾਰ ਉੱਤੇ ਉਹਨਾਂ ਵੱਲੋਂ ਮਾਮਲਾ ਦਰਜ ਕਰਕੇ ਸੀਸੀਟੀਵੀ ਫੁਟੇਜ ਨੂੰ ਖੰਗਾਲਣਾ ਸ਼ੁਰੂ ਕਰ ਦਿੱਤਾ ਹੈ ਤੇ ਆਰੋਪੀਆਂ ਦੀ ਭਾਲ ਵੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਸਾਰੇ ਪਹਿਲੂਆਂ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਹੀ ਲੁਟੇਰਿਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ।
ਇਹ ਜੋ ਵਾਰਦਾਤ ਹੋਈ ਆ, ਕੁਸ਼ਾਲ ਗੋਇਲ ਵਾਸੀ ਗੋਬਿੰਦ ਕਲੋਨੀ, ਗਲੀ ਨੰਬਰ ਇੱਕ, ਬਰਨਾਲਾ, ਜਿਨ੍ਹਾਂ ਦਾ ਕਿ ਆੜ੍ਹਤ ਦਾ ਕੰਮ ਹੈ, ਇਹ ਅੱਜ ਦੁਪਹਿਰ ਕਰੀਬ ਇੱਕ ਵਜੇ ਆਪਣੇ ਬੈਂਕ ਤੋਂ ਇਹਨਾਂ ਨੇ ਕਰੀਬ ਪੰਜ ਲੱਖ ਰੁਪਇਆ ਵਿਡਰਾਅ ਕੀਤਾ ਸੀ। ਉਸ ਤੋਂ ਬਾਅਦ ਇਹ ਸਕੂਟੀ ਦੇ ਉੱਤੇ ਆਪਣੀ ਸ਼ਾਇਦ ਜਿਹੜੀ ਆੜ੍ਹਤ ਦੀ ਦੁਕਾਨ ਹੈ ਦਾਣਾ ਮੰਡੀ ਬਰਨਾਲਾ, ਉੱਥੇ ਗਏ। ਉੱਥੇ ਇਹਨਾਂ ਨੇ ਕੁਛ ਪੈਸੇ ਉਹਦੇ ਵਿੱਚੋਂ ਦੋ ਲੱਖ ਸੱਤਰ ਹਜ਼ਾਰ ਰੁਪਇਆ ਇਹਨਾਂ ਨੇ ਆਪਣੀ ਦੁਕਾਨ ਦੇ ਉੱਤੇ ਜਿਹੜਾ ਫੜਾਇਆ ਅਤੇ ਬਾਕੀ ਪੈਸੇ ਲੈ ਕੇ ਇਹ ਸਕੂਟੀ ਦੇ ਉੱਤੇ ਆਪਣੇ ਘਰੇ ਆ ਗਏ। ਉੱਥੋਂ ਇਹਨਾਂ ਨੇ ਉਹ ਜਿਹੜੇ ਪੈਸੇ ਸੀ ਫਰਦਰ ਆਪਣੇ ਕਿਸੇ ਸ਼ੈਲਰ ਦੇ ਉੱਤੇ ਫੜਾਉਣ ਜਾਣਾ ਸੀ। ਇਹਨਾਂ ਦੀ ਗੱਡੀ ਘਰ ਦੇ ਬਾਹਰ ਹੀ ਖੜ੍ਹੀ ਸੀ ਅਤੇ ਕੁਸ਼ਾਲ ਗੋਇਲ ਨੇ ਘਰ ਦੇ ਬਾਹਰ ਹੀ ਰੋਕ ਕੇ ਸਕੂਟੀ ਦੇ ਵਿੱਚੋਂ ਪੈਸੇ ਕੱਢ ਕੇ ਅਤੇ ਆਪਣੀ ਗੱਡੀ ਦੇ ਵਿੱਚ ਉਹ ਪੈਸੇ ਰੱਖ ਦਿੱਤੇ ਸੀ ਅਤੇ ਇਹ ਕੁਛ ਮਿੰਟਾਂ ਵਾਸਤੇ ਹੀ ਆਪਣੇ ਘਰ ਦੇ ਅੰਦਰ ਵਾਸ਼ਰੂਮ ਯੂਜ਼ ਕਰਨ ਲਈ ਗਏ ਸੀ। ਜਦੋਂ ਇਹ ਬਾਹਰ ਆਏ, ਇਹਨਾਂ ਨੇ ਆ ਕੇ ਦੇਖਿਆ ਕਿ ਇਹਨਾਂ ਦੀ ਗੱਡੀ ਦਾ ਜਿਹੜਾ ਸ਼ੀਸ਼ਾ ਟੁੱਟਿਆ ਹੋਇਆ ਸੀ ਅਤੇ ਉਹਦੇ ਵਿੱਚੋਂ ਜਿਹੜੇ ਪੈਸੇ ਮਿਸਿੰਗ ਸੀਗੇ। ਤੁਰੰਤ ਜਿਹੜਾ ਜਦੋਂ ਸੂਚਨਾ ਮਿਲਣ ਦੇ ਉੱਤੇ ਸਾਡੀਆਂ ਸਾਰੀਆਂ ਪੁਲਿਸ ਟੀਮਾਂ ਉੱਥੇ ਥਾਣਾ ਸਿਟੀ ਵਨ ਬਰਨਾਲਾ ਤੋਂ, ਸੀ ਆਈ ਏ ਤੋਂ ਟੀਮਾਂ ਉੱਥੇ ਪਹੁੰਚ ਗਈਆਂ ਅਤੇ ਜਿਹੜੀ ਸੀ C T V footage check ਕਰਨ 'ਤੇ ਇਹ ਪਾਇਆ ਗਿਆ ਕਿ ਦੋ ਅਨਨੋਨ ਜਿਹੜੇ ਪਰਸਨ ਹੈ, ਉਹ ਇੱਕ ਮੋਟਰਸਾਈਕਲ ਦੇ ਉੱਤੇ, ਜੋ ਕਿ ਪਹਿਲਾਂ ਤੋਂ ਹੀ ਉੱਥੇ ਤਾਕ ਲਾ ਕੇ ਨੇੜੇ ਤੇੜੇ ਹੈਗੇ ਸੀ, ਉਹਨਾਂ ਨੇ ਜਦੋਂ ਕੁਸ਼ਾਲ ਗੋਇਲ ਨੇ ਆ ਕੇ ਆਪਣਾ ਪੈਸਿਆਂ ਦਾ ਬੈਗ ਗੱਡੀ ਦੇ ਵਿੱਚ ਰੱਖਿਆ ਅਤੇ ਘਰ ਦੇ ਅੰਦਰ ਗਏ, ਉਹਨਾਂ ਨੇ ਤੁਰੰਤ ਉੱਥੇ ਕੋਲ ਦੀ ਮੋਟਰਸਾਈਕਲ 'ਤੇ ਆ ਕੇ ਗੱਡੀ ਦਾ ਸ਼ੀਸ਼ਾ ਭੰਨ ਕੇ ਅਤੇ ਉਹਦੇ ਵਿੱਚੋਂ ਕੈਸ਼ ਜਿਹੜਾ ਲੈ ਕੇ ਫਰਾਰ ਹੋ ਗਏ। ਸੋ ਇਸ ਦੇ ਉੱਤੇ ਕੁਸ਼ਾਲ ਗੋਇਲ ਦੇ ਬਿਆਨਾਂ ਦੇ ਉੱਤੇ ਮੁਕੱਦਮਾ ਥਾਣਾ ਸਿਟੀ ਵਨ ਬਰਨਾਲਾ ਵਿਖੇ ਅਧੀਨ ਧਾਰਾ ਤਿੰਨ ਸੌ ਉਣਾਸੀ ਤੇ ਚੌਂਤੀ ਆਈ ਪੀ ਸੀ ਦਰਜ ਕੀਤਾ ਜਾ ਰਿਹਾ। ਵੱਖ-ਵੱਖ ਟੀਮਾਂ ਥਾਣਾ ਸਿਟੀ ਬਰਨਾਲਾ ਦੀਆਂ, ਸੀ ਆਈ ਏ ਸਟਾਫ ਦੀਆਂ ਬਣਾ ਕੇ ਗੋਬਿੰਦ ਕਲੋਨੀ ਤੋਂ ਫਰਦਰ ਜਿਹੜਾ ਰੂਟ ਬਣਦਾ ਹੈ, ਸਾਰੀਆਂ ਸੀ ਸੀ ਟੀ ਵੀ ਫੁਟੇਜ ਨੂੰ ਚੈੱਕ ਕੀਤਾ ਜਾ ਰਿਹਾ ਤੇ ਜਲਦੀ ਹੀ ਇਹਨਾਂ ਦੋਸ਼ੀਆਂ ਨੂੰ ਜਿਹੜਾ ਟਰੇਸ ਕਰਕੇ ਗ੍ਰਿਫਤਾਰ ਕਰ ਲਿਆ ਜਾਏਗਾ।
Jagbani ਟੀਵੀ ਲਈ ਬਰਨਾਲਾ ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।